ਅੱਜ ਕੱਲ੍ਹ ਦੇ ਬੱਚੇ ਦਸਤਾਰ ਨਹੀਂ ਸਜਾਉਂਦੇ, ਟੋਪੀਆਂ ਪਹਿਨਦੇ ਨੇ, ਪਟਕੇ ਪਹਿਨਦੇ ਨੇ, ਪਰ ਦਸਤਾਰ ਨਹੀਂ ਸਜਾਉਂਦੇ। ਬੱਚਿਆਂ ਦੇ ਵਿੱਚ ਦਸਤਾਰ ਲਈ ਲਗਾਅ ਹੋਣਾ ਚਾਹੀਦਾ, ਜਿੱਦਾਂ ਬਾਬਾ ਫਤਿਹ ਸਿੰਘ ਜੀ ਦੇ ਵੱਲੋਂ ਸੀ।
ਇਤਿਹਾਸ ਬਾਰੇ ਵੀ ਇਹਨੂੰ ਪਤਾ ਹੈ, ਇਤਿਹਾਸ ਬਾਰੇ ਵੀ ਜਾਣਕਾਰੀ ਹੈ।
10 ਗੁਰੂ ਸਾਹਿਬਾਨ ਦੇ ਪੰਜ ਪਿਆਰੇ ਜਾਂ ਉਹ ਆਪਣੇ ਸਾਹਿਬਜ਼ਾਦੇ ਕੀ ਕੁਝ ਵੀ ਪੁੱਛ ਸਕਦੇ ਹੋ ਆਪ ਇਤਿਹਾਸ ਬਾਰੇ ਵੀ।
ਕੁਛ ਮੈਂ ਇਹਨੂੰ ਕੀ ਪੁੱਛਣਾ, ਇਹਨੂੰ ਤਾਂ ਮੇਰੇ ਤੋਂ ਵੱਧ ਜਾਣਕਾਰੀ ਹੈ। ਮੈਂ ਤਾਂ ਇਹ ਤੋਂ ਡਰਦਾ ਪਿਆ ਉਲਟਾ ਵੀ ਇਹ ਮੈਨੂੰ ਨਾ ਕੁਛ ਪੁੱਛ ਲਵੇ। ਤੇ ਬੱਚੇ, ਜੋ ਤੁਹਾਨੂੰ ਮਨ ਕਰਦਾ, ਸਾਹਿਬਜ਼ਾਦਿਆਂ ਦੇ ਸਾਖੀ ਸੁਣਾ ਦਿਓ, ਸਾਹਿਬਜ਼ਾਦਿਆਂ ਦੇ।
ਦੇਖੋ, ਅੱਜ ਕੱਲ੍ਹ ਦੇ ਬੱਚੇ ਦਸਤਾਰ ਨਹੀਂ ਸਜਾਉਂਦੇ, ਟੋਪੀਆਂ ਪਹਿਨਦੇ ਨੇ, ਪਟਕੇ ਪਹਿਨਦੇ ਨੇ, ਪਰ ਦਸਤਾਰ ਨਹੀਂ ਸਜਾਉਂਦੇ। ਬੱਚਿਆਂ ਦੇ ਵਿੱਚ ਦਸਤਾਰ ਲਈ ਲਗਾਅ ਹੋਣਾ ਚਾਹੀਦਾ, ਜਿੱਦਾਂ ਬਾਬਾ ਫਤਿਹ ਸਿੰਘ ਜੀ ਦੇ ਵੱਲੋਂ ਸੀ। ਇੱਕ ਵਾਰ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਸ਼ਸਤਰ ਅਭਿਆਸ ਕਰ ਰਹੇ ਹੁੰਦੇ ਆ ਤੇ ਬਾਬਾ ਫਤਿਹ ਸਿੰਘ ਜੀ ਉਸ ਸਮੇਂ ਦੇ ਵਿੱਚ 5 ਸਾਲ ਕੇ ਸੀ। ਬਾਬਾ ਫਤਿਹ ਸਿੰਘ ਜੀ ਬਾਬਾ ਅਜੀਤ ਸਿੰਘ ਜੀ ਨੂੰ ਕਹਿੰਦੇ ਕਿ ਮੈਨੂੰ ਵੀ ਗੱਤਕਾ ਸ਼ਸਤਰ ਅਭਿਆਸ ਸਿੱਖਣਾ ਹੈ। ਤੇ ਬਾਬਾ ਅਜੀਤ ਸਿੰਘ ਜੀ ਕਹਿੰਦੇ ਕਿ ਵੀਰੇ, ਹੁਣੇ ਤੂੰ ਛੋਟਾ ਹੈ, ਹੁਣੇ ਤੂੰ ਸ਼ਸਤਰ ਅਭਿਆਸ ਕਿੱਦਾਂ ਕਰੇਗਾ? ਤੇ ਬਾਬਾ ਫਤਿਹ ਸਿੰਘ ਜੀ ਕਹਿੰਦੇ ਕਿ ਮੈਨੂੰ ਵੀ ਸ਼ਸਤਰ ਅਭਿਆਸ ਕਰਾਓ, ਮੈਂ ਵੀ ਜੰਗਾਂ ਤੇ ਜਾਣਾ ਚਾਹੁੰਦਾ ਹੂੰ। ਤੇ ਬਾਬਾ ਅਜੀਤ ਸਿੰਘ ਜੀ ਕਹਿੰਦੇ ਕਿ ਜਦੋਂ ਤੂੰ ਮੇਰੇ ਜਿੰਨਾ ਹੋ ਜਾਊਗਾ, ਮੈਂ ਤੁਹਾਨੂੰ ਗੱਤਕਾ ਸ਼ਸਤਰ ਅਭਿਆਸ ਜ਼ਰੂਰ ਸਿਖਾਵਾਂਗਾ। ਤੇ ਬਾਬਾ ਫਤਿਹ ਸਿੰਘ ਜੀ ਅਨੰਦਪੁਰ ਸਾਹਿਬ ਜੀ ਦੇ ਕਿਲੇ ਵਿੱਚ ਅੰਦਰ ਜਾਂਦੇ ਤੇ ਦੋ ਤਿੰਨ ਦਸਤਾਰਾਂ ਸਜਾ ਕੇ ਆਉਂਦੇ ਆ। ਤੇ ਬਾਬਾ ਅਜੀਤ ਸਿੰਘ ਜੀ ਨੂੰ ਕਹਿੰਦੇ ਕਿ ਵੀਰੇ, ਹੁਣ ਮੈਂ ਤੁਹਾਡੇ ਜਿਤਨਾ ਹੋ ਗਿਆ, ਹੁਣ ਮੈਨੂੰ ਸ਼ਸਤਰ ਅਭਿਆਸ ਕਰਾਓ। ਵੇਖੋ, ਬਾਬਾ ਫਤਿਹ ਸਿੰਘ ਜੀ ਦੇ ਮਨ ਦੇ ਵਿੱਚ ਕਿੰਨਾ ਦਸਤਾਰ ਲਈ ਲਗਾਓ ਸੀ। ਉਹਨਾਂ ਨੇ ਆਪਣਾ ਕੱਦ ਵਧਾਉਣੇ ਲਈ ਦਸਤਾਰ ਨੂੰ ਯੂਜ਼ ਕੀਤਾ।
ਉੱਥੋਂ ਹੀ ਬਾਅਦ ਦੁਮਾਲਾ ਸ਼ੁਰੂ ਹੋਇਆ, ਉਸ ਤੋਂ ਬਾਅਦ ਹੀ ਅਸੀਂ ਕਹਿੰਦੇ ਹਾਂ ਵੀ ਦੁਮਾਲੇ ਦੇ
ਬਾਅਦ ਫਿਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਇਹ ਕੌਤਕ ਦੇਖ ਰਹੇ ਸੀ। ਉਹਨਾਂ ਨੇ ਬਾਬਾ ਫਤਿਹ ਸਿੰਘ ਜੀ ਨੂੰ ਬੁਲਾਇਆ ਔਰ ਤੇ ਗਲੇ ਲਗਾਇਆ ਤੇ ਪੰਜ ਸਿੰਘਾਂ ਦਾ ਜੱਥਾ ਬਣਾਇਆ, ਜਿਹਦਾ ਨਾਮ ਤਰਨਾ ਦਲ ਰੱਖਿਆ। ਤਰਨ ਦਾ ਮਤਲਬ ਹੁੰਦਾ ਹੈ ਜਵਾਨ। ਤਰਨਾ ਦਲ ਦਾ ਜਿਹੜਾ ਜਥੇਦਾਰ ਹੁੰਦਾ ਹੈ, ਉਹ ਉੱਚੀ ਸਾਰੀ ਦਸਤਾਰ ਸਜਾ ਕੇ ਰੱਖਦਾ ਹੈ। ਇਹ ਪ੍ਰਥਾ ਬਾਬਾ ਫਤਿਹ ਸਿੰਘ ਜੀ ਕੇ ਟਾਈਮ ਤੋਂ ਚਲਦੀ ਆ ਰਹੀ ਹੈ।
ਬਾਬਾ ਬੁੱਢਾ ਸਾਹਿਬ ਜੀ ਬਾਰੇ ਵੀ ਜਾਣਕਾਰੀ ਹੋਏਗੀ ਤੁਹਾਨੂੰ, ਬਾਬਾ ਦੀਪ ਸਿੰਘ ਬਾਰੇ ਕੁਛ?
ਬਾਬਾ ਦੀਪ ਸਿੰਘ ਜੀ ਜੈਸੀ ਸ਼ਖਸੀਅਤ ਨਾ ਤਾਂ ਇਸ ਦੁਨੀਆ ਦੇ ਵਿੱਚ ਪੈਦਾ ਹੋਈ ਹੈ, ਨਾ ਅੱਗੇ ਹੋਏਗੀ। ਵੇਖੋ, ਬਾਬਾ ਦੀਪ ਸਿੰਘ ਜੀ ਕਿੱਦਾਂ 70 ਸਾਲ ਦੀ ਉਮਰ ਦੇ ਵਿੱਚ ਇੱਕ ਹੱਥ ਦੇ ਵਿੱਚ ਸ਼ੀਸ਼ ਰੱਖ ਕੇ ਤੇ ਇੱਕ ਹੱਥ ਦੇ ਵਿੱਚ ਸ਼੍ਰੀ ਸਾਹਿਬ ਫੜ ਕੇ ਕਿੱਦਾਂ ਉਹਨਾਂ ਨੇ ਦਰਬਾਰ ਸਾਹਿਬ ਦੀ ਰੱਖਿਆ ਕੀਤੀ ਸੀ ਤੇ ਮੁਗਲਾਂ ਨੂੰ ਕਿੱਦਾਂ ਕੱਟਿਆ ਸੀ ਉਹਨਾਂ ਨੇ। ਤੇ ਮੁਗਲ ਉਹਦੇ ਵਿੱਚ ਡਰ ਗਏ ਸੀ ਕਿ ਕਿੱਦਾਂ ਇਹ ਸ਼ੀਸ਼ ਕੱਟ ਕੇ, ਇੱਕ ਹੱਥ 'ਚ ਸ਼ੀਸ਼ ਫੜ ਕੇ ਆਏ ਹੈ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਜਾਪ ਸਾਹਿਬ ਦੀ ਬਾਣੀ ਵੀ ਤੁਹਾਨੂੰ ਯਾਦ ਹੈ?
ਵਾਹਿਗੁਰੂ ਜੀ, ਜਾਪ ਸਾਹਿਬ ਦੀ ਬਾਣੀ ਮੈਨੂੰ ਕੰਠ ਨਹੀਂ ਹੈਗੀ, ਮੈਂ ਪੜ੍ਹਦਾ ਹਾਂ।
ਪੜ੍ਹਦੇ ਹੋ ਨਾ, ਰੋਜ਼ ਪੜ੍ਹਦੇ ਹੋ?
ਹਾਂਜੀ ਵਾਹਿਗੁਰੂ ਜੀ, ਨਿਤਨੇਮ।
ਜਪਜੀ ਸਾਹਿਬ ਥੋੜਾ ਜਿਹਾ ਸੁਣਾ ਦਿਓ ਮੈਨੂੰ, ਕੋਈ ਦਿੱਕਤ ਨਹੀਂ।
ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਈ ਰਹਾ ਲਿਵ ਤਾਰ। ਭੁਖੀਆ ਭੁੱਖ ਨ ਉਤਰੀ ਜੇ ਬੰਨਾ ਪੁਰੀਆ ਪਾਰ। ਸਹਿਜ ਸਿਆਣਪਾ ਲੱਖ ਹੋਏ ਤਾਂ ਇਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜੇ ਤੁੱਟੇ ਭਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ ਹੁਕਮ ਨ ਕਹੀਆ ਜਾਈ। ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ। ਹੁਕਮੀ ਉੱਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ। ਇਕਨਾ ਹੁਕਮੀ ਬਖਸ਼ੀਸ਼ ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਇ। ਨਾਨਕ ਹੁਕਮੈ ਜੇ ਬੁਝੈ ਤਾ ਹਉਮੈ ਕਹੇ ਨ ਕੋਇ। ਗਾਵੇ ਕੋ ਤਾਣ ਹੋਵੇ ਕਿਸੇ ਤਾਣ, ਗਾਵੇ ਕੋ ਦਾਤ ਜਾਣੈ ਨਿਸ਼ਾਨ। ਗਾਵੇ ਕੋ ਗੁਣ ਵਡਿਆਈਆ ਚਾਰ, ਗਾਵੇ ਕੋ ਵਿਦਿਆ ਵਿਖਮ ਵਿਚਾਰ। ਗਾਵੇ ਕੋ ਸਾਜ ਕਰੇ ਤਨ ਖੇਹ, ਗਾਵੇ ਕੋ ਜੀ ਲੈ ਫਿਰਦੇ। ਗਾਵੇ ਕੋ ਜਾਪੈ ਦਿਸੈ ਦੂਰ, ਗਾਵੇ ਕੋ ਵੇਖੇ ਹਾਦਰਾ ਹਦੂਰ। ਕਥਨਾ ਕਥੀ ਨ ਆਵੇ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਦੇਂਦਾ ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਹੁਕਮੀ ਹੁਕਮ ਚਲਾਏ ਰਾਹੋ, ਨਾਨਕ ਵਿਗਸੈ ਵੇਪਰਵਾਹੋ। ਸਾਚਾ ਸਾਹਿਬ ਸਚ ਨਾਏ, ਭਾਖਿਆ ਭਾਵ ਅਪਾਰ। ਆਖੈ ਮੰਗੇ ਦੇ ਦੇ, ਦਾਤ ਕਰੇ ਦਾਤਾਰ। ਫੇਰ ਕੇ ਅੱਗੇ ਰਖੀਏ, ਜਿਤ ਦਿਸੈ ਦਰਬਾਰ। ਮੋਹ ਕੀ ਬੋਲਣ ਬੋਲੀਏ, ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ, ਵਡਿਆਈ ਵਿਚਾਰ। ਕਰਮੀ ਆਵੇ ਕਪੜਾ, ਨਦਰੀ ਮੋਖ ਦੁਆਰ। ਨਾਨਕ ਐਵੇਂ ਜਾਣੀਏ, ਸਭ ਆਪੇ ਸਚਿਆਰ। ਥਾਪਿਆ ਨਾ ਜਾਏ ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਏ ਗੁਣੀ ਨਿਧਾਨ। ਗਾਵੀਏ ਸੁਣੀਏ ਮਨ ਰਖੀਏ ਭਾਉ, ਦੁਖ ਪਰਹਰਿ ਸੁਖ ਘਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ, ਗੁਰਮੁਖ ਰਹਿ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਜੇ ਹੋ ਜਾਣਾ ਆਖਾ ਨਾਹੀ, ਕਹਿਣਾ ਕਥਨ ਨਾ ਜਾਈ। ਗੁਰਾ ਇਕ ਦੇ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ।
ਤਾਂ ਦੇਖ ਸਕਦੇ ਹੋ ਕਿੱਦਾਂ ਮਤਲਬ ਇੱਕ ਮਾਂ ਨੂੰ ਨਾ ਬੜਾ, ਤੁਸੀਂ ਆਪ ਵੀ ਮੈਂ ਦੇਖ ਰਿਹਾ ਵੀ ਤੁਸੀਂ ਕਿਹਾ ਵੀ ਜਮਾ ਤੁਹਾਨੂੰ ਜਿਹੜੀ ਹੈ ਹਜੇ ਪੰਜਾਬੀ ਨਹੀਂ ਆਉਂਦੀ ਸੀ, ਪਰ ਮੈਂ ਇਹਦੀ ਨਾ ਗੁਰਬਾਣੀ ਸੁਣ ਰਿਹਾ ਸੀਗਾ ਵੀ ਇਹਨੂੰ ਇੱਕ ਇੱਕ ਸ਼ਬਦ ਤੱਕ ਬੋਲਣਾ ਆਉਂਦਾ, ਜਿਵੇਂ ਕਹਿੰਦੇ ਨਾ ਸੰਥਿਆ, ਇਹਨੂੰ ਪਤਾ ਵੀ ਕਿਹੜੇ ਸ਼ਬਦ ਨੂੰ ਕਿੱਦਾਂ ਬੋਲਣਾ।
ਦੇਖੋ ਵੀਰ ਜੀ, ਆਪਾਂ ਇਸ ਬੱਚੇ ਨੂੰ ਇਹ ਸਿਖਾਇਆ ਹੈ, ਅਸੀਂ ਨਾ ਭੋਜਨ ਖਾਂਦੇ ਆ ਟਾਈਮ ਤੋਂ, ਹੈ ਨਾ, ਅਸੀਂ ਪੜ੍ਹਦੇ ਆ, ਜੋਬ ਕਰਦੇ ਆ, ਸਾਰਾ ਕੁਝ ਟਾਈਮ ਨਾਲ ਕਰਦੇ ਆ, ਤੇ ਅਸੀਂ ਗੁਰਬਾਣੀ ਵੀ ਟਾਈਮ ਨਾਲ ਪੜ੍ਹਨੀ ਹੈ। ਜੇ ਆਪਾਂ 2:30 ਵਜੇ ਉੱਠਣ ਦਾ ਇੱਕ ਨੇਮ ਬਣਾਇਆ ਹੈ ਨਾ, ਉਹਨੂੰ ਆਪਾਂ ਕਦੇ ਨਹੀਂ ਖਤਮ ਕਰਨਾ ਚਾਹੀਦਾ। ਭਾਵੇਂ ਅਸੀਂ ਕਿਤੇ ਇਹ ਟ੍ਰੇਨ 'ਚ ਆਏ ਸੀ ਆਪਾਂ, ਇੱਥੇ ਰਿਜ਼ਰਵੇਸ਼ਨ ਸੀ, ਇਹ 2:30 ਵਜੇ ਟ੍ਰੇਨ 'ਚ ਵੀ ਆਪਾਂ ਸਵੇਰ ਨਿਤਨੇਮ ਕਰਦੇ ਆ, ਕਿਉਂਕਿ ਮੈਂ ਇਹਨੂੰ ਇੱਕ ਲਗਨ ਲਾਈ ਹੈ। ਆਪਾਂ ਸਭ ਕੁਝ ਯਾਦ ਕਰਦੇ ਆ ਲੇਕਿਨ ਪਰਮਾਤਮਾ ਨੂੰ ਯਾਦ ਨਹੀਂ ਕਰਦੇ, ਤੇ ਸਾਨੂੰ ਉਸ ਪਰਮਾਤਮਾ ਨੂੰ ਜੇ ਆਪਾਂ ਯਾਦ ਰੱਖਾਂਗੇ, ਸਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ, ਇੱਥੇ ਹੀ ਘਰ 'ਚ ਸਾਰਾ ਕੁਝ ਮਿਲੂਗਾ। ਤੇ ਗੁਰੂ ਸਾਹਿਬ ਕਹਿੰਦੇ ਆ, ਗੁਰੂ ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਆਪਾਂ ਨੌ ਨਿਧੀਆਂ ਕਿਹਨੂੰ ਕਹਿੰਦੇ ਆ? ਲੋਕਾਂ ਦੇ ਨਜ਼ਰਾਂ 'ਚ ਆਪਾਂ ਕਹਿੰਦੇ ਧਨ ਦੌਲਤ, ਘਰ ਪਰਿਵਾਰ, ਪੈਸਾ, ਰੁਤਬਾ, ਇਹ ਹੁੰਦਾ ਹੈ। ਸਾਡੀ ਨਜ਼ਰਾਂ 'ਚ ਜਿਹੜੀ ਨੌ ਨਿਧੀਆਂ ਗੁਰੂ ਸਾਹਿਬ ਨੇ ਸਾਨੂੰ ਦਿੱਤੀ ਹੋਈ ਹੈ, ਗਿਆਨ, ਧਿਆਨ, ਪ੍ਰਚਾਰ ਪ੍ਰਸਾਰ, ਭਗਤੀ, ਪ੍ਰੇਮ, ਵੈਰਾਗ, ਇਹ ਸਾਡੀ ਨੌ ਨਿਧੀਆਂ ਨੇ। ਤੇ ਜਿਹੜਾ ਅਸੀਂ ਮਹਿਸੂਸ ਕਰ ਸਕਦੇ ਹਾਂ, ਅਸੀਂ ਕਹਿੰਦੇ ਆ ਭਾਰਤ ਦੇ ਵਿੱਚ 135 ਕਰੋੜ ਲੋਕੀ ਨੇ, ਵਰਲਡ ਦੇ ਵਿੱਚ 600 700 ਕਰੋੜ ਹੋਣੇ ਆ। ਅਸੀਂ ਕਹਿੰਦੇ ਆ ਸਾਰਿਆਂ 'ਚ ਅਸੀਂ ਭਾਗਾਂ ਵਾਲੇ ਆ। ਸਾਡੀ ਕਿਸਮਤ ਗੁਰੂ ਸਾਹਿਬ ਨੇ ਬਹੁਤ ਸੋਹਣੀ ਲਿਖੀ ਹੋਈ ਹੈ, ਸਾਨੂੰ ਪ੍ਰਚਾਰ ਬਖਸ਼ਾ ਹੈ। ਤੇ ਇਸ ਬੱਚੇ ਨੂੰ ਬਖਸ਼ ਕੇ, ਇਸ ਬੱਚੇ ਨੂੰ ਪ੍ਰਚਾਰ 'ਚ ਬਖਸ਼ ਕੇ, ਮੈਂ ਕਹਿੰਦੀ ਹਾਂ ਗੁਰੂ ਸਾਹਿਬ ਦੇ ਮੈਂ ਚਰਨਾਂ ਦੀ ਧੂਲ ਆ। ਰੋਜ਼ ਮੈਂ ਅਰਦਾਸ ਕਰਦੀ ਹਾਂ, ਗੁਰੂ ਸਾਹਿਬ ਮੈਨੂੰ ਕੁਝ ਨਹੀਂ ਚਾਹੀਦਾ, ਦੁਨਿਆਵੀ ਲੋਕੀ ਕੁਝ ਵੀ ਨਹੀਂ ਚਾਹੀਦਾ, ਸਿਰਫ ਪ੍ਰਚਾਰ ਪ੍ਰਚਾਰ ਸੇ ਲਗਾਏ ਰੱਖੋ। ਅਸੀਂ ਤੁਹਾਡਾ ਪ੍ਰਚਾਰ ਕਰਨਾ ਹੈ, ਕਿਉਂਕਿ ਸਾਡਾ ਸੁਪਨਾ ਇਹ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਮ ਘਰ ਘਰ ਹੋਵੇ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਘਰ ਘਰ ਹੋਵੇ। ਇਸ ਤੋਂ ਵੱਡਾ ਸਾਡਾ ਕੋਈ ਉਦੇਸ਼ ਨਹੀਂ ਹੈਗਾ।
ਕੱਲ ਸੇਵਾ ਕੀਤੀ, ਇੰਨੇ ਘੰਟੇ ਸੇਵਾ ਕੀਤੀ ਲਗਾਤਾਰ, ਰਾਤੀ ਨਗਰ ਕੀਰਤਨ ਅਸੀਂ ਵੀ ਦੇ ਨਾਲ ਸੀਗੇ ਵੀ ਬੜਾ ਲੇਟ ਵੀ ਆ। ਪਹਿਲੀ ਗੱਲ ਤਾਂ ਥਕਾਵਟ, ਠੰਡ ਕੁਝ ਵੀ ਨਹੀਂ ਹੋਇਆ?
ਥਕਾਵਟ ਹੋਈ ਨਹੀਂ, ਕਿਉਂਕਿ ਜਦੋਂ ਸਤਨਾਮ ਸ਼੍ਰੀ ਵਾਹਿਗੁਰੂ ਦਾ ਜਾਪ ਚੱਲ ਰਿਹਾ ਸੀ ਨਾ, ਤਾਂ ਮਨ ਦੇ ਵਿੱਚ ਇਹੀ ਸੀ ਕਿ ਐਦਾਂ ਹੀ ਸੇਵਾ ਕਰਦੇ ਜਾਓ, ਕਰਦੇ ਜਾਓ। 9 ਘੰਟੇ ਦਾ ਪਤਾ ਹੀ ਨਹੀਂ ਲੱਗਿਆ ਕਦੋਂ ਬੀਤ ਗਏ।
ਨਾਲੇ ਇੱਕ ਹੋਰ ਗੱਲ ਹੈ, ਕੱਲ ਜਦੋਂ ਇਹਨੇ ਸੇਵਾ ਕੀਤੀ, ਥੋੜਾ ਜਿਹਾ ਮੈਨੂੰ ਲੱਗਾ ਕਿ ਪਹਿਲੀ ਵਾਰੀ ਸ਼੍ਰੀ ਸਾਹਿਬ ਫੜ ਕੇ ਚੱਲ ਰਿਹਾ, ਬੱਚਾ ਹੈ, ਡੋਲ ਸਕਦਾ ਹੈ। ਆ ਕੇ ਇਹ ਰੋਇਆ ਮੇਰੇ ਗਲ ਲੱਗ ਕੇ, ਕਹਿੰਦਾ ਮੰਮਾ ਗੁਰੂ ਸਾਹਿਬ ਨੇ ਮੈਨੂੰ ਜਿਹੜੀ ਸੇਵਾ ਬਖਸ਼ੀ ਹੈ ਨਾ, ਮੇਰਾ ਵਿਸ਼ਵਾਸ ਹੋਰ ਵੱਧ ਗਿਆ ਹੈ। ਇਹ ਮਤਲਬ ਇੰਨਾ ਭਾਵੁਕ ਹੋ ਗਿਆ ਨਾ ਮੈਨੂੰ ਦੇਖ ਕੇ ਕਿ ਦੇਖੋ ਬੱਚੇ ਨਾ ਕੋਈ ਪ੍ਰਾਈਜ਼ ਲੈ ਕੇ ਆਉਂਦੇ ਆ ਤਾਂ ਖੁਸ਼ ਹੁੰਦੇ ਆ। ਇਹ ਗੁਰੂ ਸਾਹਿਬ ਦੀ ਸੇਵਾ ਜਿਹੜੀ ਇਹਨੇ ਕੱਲ ਕੀਤੀ ਹੈ ਨਾ, ਇਹ ਆ ਕੇ ਜਦੋਂ ਇਹਨੇ ਮੈਨੂੰ ਕਿਹਾ ਗੁਰੂ ਸਾਹਿਬ ਤੇ ਮੇਰਾ ਭਰੋਸਾ ਵੱਧ ਗਿਆ ਹੈ, ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਦੇਖੋ ਬੱਚਿਆਂ ਦਾ ਵਿਸ਼ਵਾਸ ਐਦਾਂ ਆਪਣੇ ਗੁਰੂ ਤੇ ਵੱਧਦਾ ਹੈ। ਐਦਾਂ ਇਹਦਾ ਵਿਸ਼ਵਾਸ ਗੁਰੂ ਸਾਹਿਬ ਨੇ ਇਸੀ ਦਰ ਤੇ ਬੜ੍ਹਾਇਆ ਹੈ। ਥੋੜੇ ਦਿਨ ਪਹਿਲਾਂ ਇਹਨੂੰ ਸਨਮਾਨਿਤ ਕੀਤਾ ਸੀ ਇਸੀ ਤਖਤ ਸਾਹਿਬ ਤੋਂ ਦਸੰਬਰ ਦੇ ਵਿੱਚ। ਅੱਜ ਗੁਰੂ ਸਾਹਿਬ ਨੇ ਇਹਨੂੰ ਫਿਰ ਦੁਬਾਰਾ ਸੇਵਾ ਬਖਸ਼ੀ ਹੈ। ਤੇ ਇਹ ਗੁਰੂ ਗੋਬਿੰਦ ਪਾਤਸ਼ਾਹ ਜੀ ਦਾ ਪੂਰਾ ਪਰਿਵਾਰ ਦੇ ਉੱਤੇ ਬਹੁਤ ਵੱਡਾ, ਅਸੀਂ ਕਹਿੰਦੇ ਆ ਕਰਜ਼ ਤਾਂ ਨਹੀਂ ਆਪਾਂ ਕਹਿ ਸਕਦੇ, ਗੁਰੂ ਸਾਹਿਬ ਨੇ ਆਪਣੇ ਬੱਚੇ ਸਮਝ ਕੇ ਸਾਨੂੰ ਸੇਵਾ ਦਿੱਤੀ ਹੈ।